ਪਿਸਤੌਲਾਂ ਨਾਲ ਲੈਸ ਹੋ ਕੇ ਲਲਕਾਰੇ ਮਾਰਨ ਵਾਲੇ ਨੌਜਵਾਨਾਂ ਖਿਲਾਫ ਪੁਲਿਸ ਨੇ ਕੀਤਾ ਮਾਮਲਾ ਦਰਜ।
ਇਹਨਾਂ ਦਾ ਆਪਸੀ ਕੋਈ ਝਗੜਾ ਸੀਗਾ, ਇਹਨਾਂ ਦੀ ਮਤਲਬ ਮੁਰਗੇ ਦੀ ਲੜਾਈ ਤੋਂ ਝਗੜਾ ਹੋਇਆ ਸੀਗਾ।
ਵੀ ਕਾਕੇ ਸ਼ਾਹ, ਤੂੰ ਸੱਦਿਆ ਸੀ ਸਾਨੂੰ ਅੱਜ ਇੱਥੇ ਦੀਨਾ ਨਗਰ, ਠੀਕ ਆ? 4 ਵਜੇ ਦਾ ਟਾਈਮ ਸੀ ਤੇ ਅਸੀਂ ਪੂਰੇ 4 ਵਜੇ ਪਹੁੰਚੇ ਆ। ਤੈਨੂੰ ਫੋਨ ਲਾਇਆ ਦੋ, ਤੈਨੂੰ ਡੀਕਦੇ ਡੀਕਦੇ ਨੂੰ 5 ਵੱਜ ਗਏ ਇੱਥੇ।
ਬੀਤੇ ਦਿਨ ਨੌਜਵਾਨਾਂ ਦੀ ਵੀਡੀਓ ਹੋਈ ਸੀ ਵਾਇਰਲ।
ਵੀਡੀਓ ਪਾਈ ਇੱਕ ਦੂਜੇ ਨੂੰ ਮਤਲਬ ਇਹ ਕਰਨ ਲਈ ਕਿ ਅਸੀਂ ਤੁਹਾਡੇ ਕੋਲੋਂ ਨੂੰ ਆਹ ਕਰਾਂਗੇ, ਉਹ ਕਰਾਂਗੇ, ਇੱਕ ਦੂਜੇ ਨੂੰ ਵਾਰਨਿੰਗ ਦਿੱਤੀ ਇਹਨਾਂ ਨੇ।
6 ਵਜੇ ਤੱਕ ਅਸੀਂ ਇੱਥੇ ਹੀ ਆ, ਸਮਝ ਗਿਆ ਮੇਰਾ ਭਰਾ? ਠੀਕ ਆ? ਤੈਨੂੰ ਡੀਕਦੇ ਡੀਕਦੇ ਨੂੰ ਉਸ ਵੇਲੇ 4 ਵਜੇ ਤੂੰ ਸੱਦਿਆ ਸੀ, ਇੱਥੇ ਖੜੇ ਆ ਅਸੀਂ। ਤੈਨੂੰ ਗਾਲ ਕੋਈ ਨਹੀਂ ਕੱਢਣੀ ਅਸੀਂ, ਠੀਕ ਆ? ਟਾਈਮ ਤੂੰ ਪਾਇਆ ਸੀ ਆਪ ਦੀਨਾ ਨਗਰ ਦਾ, ਤੇਰਾ ਟਾਈਮ ਲਾ ਚਾ ਦਿੱਤਾ ਲਾ। ਤੇਰੇ ਨਾਲ ਜੀਨ ਮਰਨ ਤੱਕ ਦਾ ਵੈਰੀਓ, ਠੀਕ ਆ? ਸਾਡੇ ਕੋਲ ਰੋਜ਼ ਰੋਜ਼ ਟਾਈਮ ਨਹੀਂ ਪੈਂਦੇ, ਸਮਝ ਗਿਆ ਨਾ? ਸਾਡੇ ਕੋਲ ਰੋਜ਼ ਰੋਜ਼ ਟਾਈਮ ਨਹੀਂ ਪੈਣੇ। ਜਿੱਥੇ ਤੈਨੂੰ ਅਸੀਂ ਲੱਭਾਂਗੇ ਤੂੰ ਘੱਟ ਨਾ ਕਰੀ, ਤੇ ਜਿੱਥੇ ਸਾਨੂੰ ਤੂੰ ਟੱਕਰ ਗਿਆ ਉਹ ਫਿਰ ਅਸੀਂ ਜਾਣਦੇ, ਸਾਡਾ ਰੱਬ ਜਾਣਦਾ ਵੀ ਅਸੀਂ ਤੇਰਾ ਹਾਲ ਕੀ ਕਰਨਾ।
ਬੀਤੇ ਦਿਨ ਸੋਸ਼ਲ ਮੀਡੀਆ ਤੇ ਦੋ ਵੀਡੀਓਜ਼ ਤੇਜ਼ੀ ਨਾਲ ਵਾਇਰਲ ਹੋ ਰਹੀਆਂ ਸੀ। ਵੀਡੀਓਜ਼ ਵਿੱਚ ਪਿਸਤੌਲਾਂ ਅਤੇ ਵੱਡੀਆਂ ਗੰਨਾਂ ਨਾਲ ਲੈਸ ਹੋ ਕੇ ਕੁਝ ਨੌਜਵਾਨ ਧਾਰੀਵਾਲ ਦੇ ਰਹਿਣ ਵਾਲੇ ਕਾਕਾ ਮਸੀਹ ਦੇ ਨਾਂ ਦੇ ਨੌਜਵਾਨ ਨੂੰ ਗਾਲਾਂ ਕੱਢਦੇ ਅਤੇ ਧਮਕੀਆਂ ਦਿੰਦੇ ਨਜ਼ਰ ਆ ਰਹੇ ਸੀ। ਬਾਅਦ ਵਿੱਚ ਖੁਲਾਸਾ ਹੋਇਆ ਇਹ ਲੜਕੇ PATHANKOT ਦੇ ਰਹਿਣ ਵਾਲੇ ਨੇ, ਜਿਨ੍ਹਾਂ ਦੀ ਧਾਰੀਵਾਲ ਦੇ ਨੌਜਵਾਨ ਕਾਕਾ ਮਸੀਹ ਨਾਲ ਮੁਰਗਿਆਂ ਨੂੰ ਲੈ ਕੇ ਲੜਾਈ ਹੋਈ ਸੀ ਅਤੇ ਇਹਨਾਂ ਵੱਲੋਂ ਬੀਤੇ ਦਿਨ ਇੱਕ ਦੂਜੇ ਨੂੰ ਦੀਨਾਨਗਰ ਬਾਈਪਾਸ ਤੇ ਆਉਣ ਦਾ ਅਤੇ ਆਪਸ ਵਿੱਚ ਇੱਕ ਦੂਜੇ ਨੂੰ ਦੇਖਣ ਦਾ ਮਤਲਬ ਲੜਾਈ ਝਗੜਾ ਕਰਨ ਲਈ ਟਾਈਮ ਦਿੱਤਾ ਗਿਆ ਸੀ। ਵੀਡੀਓ ਵਿੱਚ ਦਿਖ ਰਿਹਾ ਹੈ ਕਿ PATHANKOT ਦੇ ਨੌਜਵਾਨ ਕਿੰਜ 10-12 ਗੱਡੀਆਂ ਤੇ ਪਿਸਤੌਲਾਂ ਨਾਲ ਲੈਸ ਹੋ ਕੇ ਆਉਂਦੇ ਨੇ ਤੇ ਲਲਕਾਰੇ ਮਾਰਦੇ ਅਤੇ ਗੰਦੀਆਂ ਗਾਲਾਂ ਕੱਢਦੇ ਸੋਸ਼ਲ ਮੀਡੀਆ ਤੇ ਆਪਣੀ ਵੀਡੀਓ ਪਾ ਕੇ ਦੂਜੀ ਧਿਰ ਦੇ ਧਾਰੀਵਾਲ ਦੇ ਨੌਜਵਾਨ ਨੂੰ ਲਲਕਾਰ ਰਹੇ ਨੇ, ਜਿਸ ਨਾਲ ਉਹਨਾਂ ਦਾ ਝਗੜਾ ਹੋਇਆ ਸੀ। ਦੂਜੇ ਪਾਸੇ ਇਸ ਮਾਮਲੇ ਵਿੱਚ ਪੁਲਿਸ ਨੇ ਵਾਇਰਲ ਵੀਡੀਓ ਦੇ ਆਧਾਰ ਤੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਤੇ ਕੁਝ ਨੌਜਵਾਨਾਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਹੈ। ਡੀਐਸਪੀ ਦੀਨਾਨਗਰ ਸੁਖਰਾਜ ਸਿੰਘ ਢਿੱਲੋਂ ਨੇ ਕੀ ਦੱਸਿਆ, ਆਓ ਜਾਣਦੇ ਹਾਂ ਉਹਨਾਂ ਤੋਂ।
ਇੱਕ ਮਤਲਬ ਵੀਡੀਓ ਵਾਇਰਲ ਜਿਹੜੀ ਹੋਈ ਆ, ਇਸ ਦੇ ਵਿੱਚ ਇਹਨਾਂ ਦਾ ਆਪਸੀ ਕੋਈ ਝਗੜਾ ਸੀਗਾ, ਇਹਨਾਂ ਦੀ ਮਤਲਬ ਮੁਰਗੇ ਦੀ ਲੜਾਈ ਤੋਂ ਝਗੜਾ ਹੋਇਆ ਸੀਗਾ ਔਰ ਉਸ ਦੇ ਵਿੱਚ ਇਹਨਾਂ ਨੇ ਮਤਲਬ ਵੀਡੀਓ ਪਾਈ ਇੱਕ ਦੂਜੇ ਨੂੰ ਮਤਲਬ ਇਹ ਕਰਨ ਲਈ ਕਿ ਅਸੀਂ ਤੁਹਾਡੇ ਕੋਲੋਂ ਨੂੰ ਆਹ ਕਰਾਂਗੇ, ਉਹ ਕਰਾਂਗੇ, ਇੱਕ ਦੂਜੇ ਨੂੰ ਵਾਰਨਿੰਗ ਦਿੱਤੀਆਂ ਇਹਨਾਂ ਨੇ ਔਰ ਇਸ ਦੇ ਸੰਬੰਧ ਵਿੱਚ ਅਸੀਂ ਪਰਚਾ ਦਰਜ ਕੀਤਾ। ਇਸ ਤਿੰਨ ਬੰਦਿਆਂ ਦੀ ਪਛਾਣ ਹੋ ਚੁੱਕੀ ਹੈ, ਵਿਸ਼ਾਲ ਠਾਕੁਰ, ਅੰਮ੍ਰਿਤ ਸਿੰਘ ਤੇ ਜਰਮਨਜੀਤ ਸਿੰਘ। ਵਿਸ਼ਾਲ ਠਾਕੁਰ PATHANKOT ਦੇ ਰਹਿਣ ਵਾਲੇ, ਅਮਰਜੀਤ ਤੇ ਦੂਸਰਾ ਇੱਕ ਬੰਡਾਲੇ ਪਿੰਡ ਦੇ ਨੇ ਔਰ ਇੱਕ ਤਰਨਤਾਰਨ ਦੇ ਰਹਿਣ ਵਾਲੇ ਨੇ। ਇਹਨਾਂ ਦੇ ਨਾਲ ਚਾਰ ਪੰਜ ਬੰਦੇ ਹੋਰ ਸੀਗੇ, ਉਹ ਅਨਨੋਨ ਨੇ, ਉਹਨਾਂ ਦਾ ਪਤਾ ਲਗਾ ਲਿਆ ਜਾਂਦਾ। ਅਸੀਂ ਤਿੰਨ ਬੰਦਿਆਂ ਦੇ ਬਾਈ ਨੇਮ ਪਰਚਾ ਦਰਜ ਕੀਤਾ ਔਰ ਚਾਰ ਪੰਜ ਅਨਨੋਨ ਨੇ।
ਹਾਂਜੀ, ਕਿਸੇ ਵੀ ਪੋਸੀਬਿਲਿਟੀ ਨੂੰ ਰੂਲ ਆਊਟ ਤਾਂ ਨਹੀਂ ਕੀਤਾ ਜਾ ਸਕਦਾ, ਲੇਕਿਨ ਅਸੀਂ ਤਾਂ ਮਤਲਬ ਪੂਰੀ ਆਪਣੀ ਮੁਸਤੈਦੀ ਨਾਲ ਕੰਮ ਕਰ ਰਹੇ ਹਾਂ। ਇਹ ਕਿਤੇ ਇਹਨਾਂ ਨੇ ਮੌਕਾ ਦੇਖ ਕੇ ਇਦਾਂ ਦੀ ਵੀਡੀਓ ਬਣਾ ਲਈ, ਅਦਰਵਾਈਜ਼ ਸਾਡੀ ਮੂਵਮੈਂਟ ਉੱਥੇ ਰਹਿੰਦੀ ਆ ਔਰ ਹੁਣ ਵੀ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਵਿਸ਼ਾਲ ਠਾਕੁਰ ਜਿਸ ਤੇ ਮਤਲਬ ਪਰਚਾ ਦਰਜ ਕੀਤਾ ਗਿਆ, ਇਸ ਦੇ ਉੱਪਰ ਤੇ ਕੋਈ ਪਰਚਾ ਨਹੀਂ ਹੈਗਾ, ਪਰ ਇਹਦੇ ਨਾਲ ਜਿਹੜੇ ਸਾਥੀ ਨੇ ਅੰਮ੍ਰਿਤ ਸਿੰਘ ਏਲੀਅਸ ਕਾਲੂ, ਇਹਦੇ ਖਿਲਾਫ ਕਾਫੀ ਮੁਕੱਦਮੇ ਦਰਜ ਨੇ ਔਰ ਜਰਮਨਜੀਤ ਸਿੰਘ ਦੇ ਖਿਲਾਫ ਵੀ ਇੱਕ ਮੁਕੱਦਮਾ ਬਟਾਲਾ ਸਿਵਲ ਲਾਈਨ ਵਿੱਚ ਦਰਜ ਹੈ। ਹਾਂਜੀ, ਕਾਕਾ ਮਸੀਹ ਸਨ of Shingara ਮਸੀਹ ਨੇ, ਇਹ ਹੈਗੇ ਆ ਧਾਰੀਵਾਲ ਦੇ ਰਹਿਣ ਵਾਲੇ ਨੇ, ਲੇਲ ਪਿੰਡ ਆ ਇਹਨਾਂ ਦਾ ਔਰ ਇਹਨਾਂ ਦੇ ਨਾਲ ਹੀ ਇਹਨਾਂ ਦਾ ਉੱਥੇ ਤਕਰਾਰ ਹੋਇਆ ਸੀਗਾ ਸਰਨਾ ਪਿੰਡ ਦੇ ਵਿੱਚ, ਤੇ ਸਰਨਾ ਪਿੰਡ PATHANKOT ਵਿੱਚ ਪੈਂਦਾ, ਉੱਥੇ ਹੀ ਮੁਰਗਿਆਂ ਦੀ ਲੜਾਈ ਤੋਂ ਇਹਨਾਂ ਦਾ ਝਗੜਾ ਹੋਇਆ ਸੀਗਾ। ਹਾਂਜੀ, ਕਾਕਾ ਮਸੀਹ ਦਾ ਰਿਕਾਰਡ ਕਢਵਾਇਆ, ਇਹਨਾਂ ਤੇ ਐਕਸਾਈਜ਼ ਦੇ 9 ਮੁਕੱਦਮੇ ਹੈਗੇ ਨੇ, ਇੱਕ ਇਹਦਾ 323 ਵਗੈਰਾ ਦਾ ਮੁਕੱਦਮਾ।
ਕੋਈ ਗ੍ਰਿਫਤਾਰੀ ਸਾਰੀ ਹੋਈ ਸੀ?
ਹਾਂਜੀ, ਪੂਰੀ ਇਹਨਾਂ ਦੇ ਰੇਡ ਕੀਤੇ ਗਏ ਨੇ ਔਰ ਮਤਲਬ ਜਲਦੀ ਤੋਂ ਜਲਦੀ ਇਹਨਾਂ ਦੇ ਖਿਲਾਫ ਇਨਵੈਸਟੀਗੇਸ਼ਨ ਦਾ ਵਿਸ਼ਾ ਵੀ ਉਹਨਾਂ ਨੇ ਦੀਨਾਨਗਰ ਹੀ ਕਿਉਂ ਚੂਜ਼ ਕੀਤਾ, ਲੇਕਿਨ ਸਾਡਾ ਇਹਦੇ ਨਾਲ ਕੋਈ ਦੀਨਾਨਗਰ ਦਾ ਕੋਈ ਤਾਲੁਕ ਤੇ ਹੈ ਨਹੀਂ। ਇਹ ਰਹਿਣ ਵਾਲੇ PATHANKOT ਦੇ ਨੇ ਔਰ ਇਹਨਾਂ ਦੇ ਜਿਹੜਾ ਝਗੜਾ ਸੀਗਾ ਉਹ ਧਾਰੀਵਾਲ ਦੇ ਲੜਕੇ ਨਾਲ ਸੀਗਾ, ਲੇਕਿਨ ਇਹਨਾਂ ਨੇ ਕਿਉਂ ਇੱਥੇ ਵੀਡੀਓ ਬਣਾਈ ਹੈ ਤੇ ਇਹਨਾਂ ਨੂੰ ਮਤਲਬ ਆਪਾਂ ਗ੍ਰਿਫਤਾਰ ਕਰਾਂਗੇ, ਉਸ ਟਾਈਮ ਹੀ ਪਤਾ ਲੱਗੇਗਾ। ਸੜਕ ਉੱਪਰ ਕਾਨਵਾਈ ਤਾਂ ਕੰਟੀਨਿਊਸਲੀ ਚੱਲਦੀ ਹੀ ਰਹਿੰਦੀ ਆ, ਲੇਕਿਨ ਹੁਣ ਇਹ ਨਹੀਂ ਪਤਾ ਲੱਗਦਾ ਕਿ ਇਹ ਇਕੱਠੇ ਜਾ ਰਹੇ ਜਾਂ ਅਲੱਗ-ਅਲੱਗ ਜਾ ਰਹੇ ਆ, ਇਸ ਲਈ ਇਹਨਾਂ ਨੇ ਕਿਤੇ ਮੌਕਾ ਦੇਖ ਕੇ ਆਪਣੀਆਂ ਗੱਡੀਆਂ ਰੋਕ ਕੇ ਬਣਾ ਲਿਆ।
ਠੀਕ।
ਵੀ ਕਾਕੇ ਸ਼ਾਹ, ਤੂੰ ਸੱਦਿਆ ਸੀ ਸਾਨੂੰ ਅੱਜ ਇੱਥੇ ਦੀਨਾ ਨਗਰ, ਠੀਕ ਆ? 4 ਵਜੇ ਦਾ ਟਾਈਮ ਸੀ ਤੇ ਅਸੀਂ ਪੂਰੇ 4 ਵਜੇ ਪਹੁੰਚੇ ਆ। ਤੈਨੂੰ ਫੋਨ ਲਾਏ ਆ ਦੋ, ਤੈਨੂੰ ਡੀਕਦੇ ਡੀਕਦੇ ਨੂੰ 5 ਵੱਜ ਗਏ ਇੱਥੇ। ਆਹ ਵੇਖ ਲੈ ਟਾਈਮ, 4:38 ਹੋ ਗਏ ਆ, 5 ਵਜ ਚੱਲੇ ਆ ਤੈਨੂੰ ਡੀਕਦੇ ਡੀਕਦੇ ਨੂੰ, ਠੀਕ ਆ? ਤੇ 6 ਵਜੇ ਤੱਕ ਅਸੀਂ ਇੱਥੇ ਹੀ ਆ, ਸਮਝ ਗਿਆ ਮੇਰਾ ਭਰਾ? ਠੀਕ ਆ? ਤੈਨੂੰ ਡੀਕਦੇ ਡੀਕਦੇ ਨੂੰ ਉਸ ਲਈ 4 ਵਜੇ ਤੂੰ ਸੱਦਿਆ ਸੀ, ਇੱਥੇ ਖੜੇ ਆ ਅਸੀਂ। ਤੈਨੂੰ ਗਾਲ ਕੋਈ ਨਹੀਂ ਕੱਢਣੀ ਅਸੀਂ, ਠੀਕ ਆ? ਟਾਈਮ ਤੂੰ ਪਾਇਆ ਸੀ ਆਪ ਦੀਨਾ ਨਗਰ ਦਾ, ਤੇਰਾ ਟਾਈਮ ਲਾ ਚਾ ਦਿੱਤਾ ਲਾ। ਹੁਣ ਸੁਣ ਲੈ ਮੇਰੀ ਗੱਲ ਕੰਨ ਖੋਲ ਕੇ, ਤੇਰੇ ਨਾਲ ਜੀਣ ਮਰਨ ਤੱਕ ਦਾ ਵੈਰ ਈ ਓ, ਠੀਕ ਆ? ਸਾਡੇ ਕੋਲ ਰੋਜ਼ ਰੋਜ਼ ਟਾਈਮ ਨਹੀਂ ਪੈਂਦੇ, ਸਮਝ ਗਿਆ ਨਾ? ਸਾਡੇ ਕੋਲ ਰੋਜ਼ ਰੋਜ਼ ਟਾਈਮ ਨਹੀਂ ਪੈਣੇ। ਜਿੱਥੇ ਤੈਨੂੰ ਅਸੀਂ ਲੱਭਾਂਗੇ ਤੂੰ ਘੱਟ ਨਾ ਕਰੀ, ਤੇ ਜਿੱਥੇ ਸਾਨੂੰ ਤੂੰ ਟੱਕਰ ਗਿਆ ਉਹ ਫਿਰ ਅਸੀਂ ਜਾਣਦੇ ਤੇ ਸਾਡਾ ਰੱਬ ਜਾਣਦਾ ਵੀ ਅਸੀਂ ਤੇਰਾ ਹਾਲ ਕੀ ਕਰਨਾ, ਠੀਕ ਆ? ਤੇ ਬਾਕੀ ਇੱਕ ਹੋਰ ਹਿਸਾਬ ਕਿਤਾਬ ਅਜੇ ਬੜੇ ਪੁਰਾਣੇ ਤੇਰੇ ਨਾਲ, ਉਹ ਸਾਰੇ ਹਿਸਾਬ ਜਿਹੜੇ ਨਾ ਆਪਾਂ ਪੂਰੇ ਕਰਨੇ ਆ, ਠੀਕ ਆ? ਅਜੇ ਪਿਛਲੇ ਹਿਸਾਬ ਵੀ ਹੈਗੇ ਆ, ਉਹ ਵੀ ਪੂਰੇ ਕਰਾਂਗੇ ਤੇਰੇ ਨਾਲ, ਚੰਗੀ ਤਰ੍ਹਾਂ ਕਰਾਂਗੇ।
ਬਾਕੀ ਤਿਆਰ ਰਵੀਂ ਮੁਰਗ ਬਾਈ,
ਆਲਾ ਵੀਰ, ਇੱਕੇ ਨਹੀਂ ਆਲਾ ਮੇਰਾ ਵੀਰ, ਟਿਕਟਾਂ ਕੱਢੀਏ
ਜਾਂ ਤੇ ਤੂੰ ਛੱਡੇਗਾ ਤੇ ਜਾਂ ਅਸੀਂ
ਕੱਢਣੀ ਗਾਲ ਨੂੰ।
ਕੱਢਣੀ ਕੱਢਣੀ।
ਛੱਡਾਂਗੇ, ਠੀਕ ਹੈ ਨਾ?
ਬਿਲਕੁਲ।
ਬਾਕੀ ਤੈਨੂੰ ਪਤਾ ਲੱਗ ਹੀ ਗਿਆ ਵਾ, ਮੈਂ ਜਾਣੂ ਆ ਤਰਨਤਾਰਨ ਤੋਂ, ਪੁਰਾਣਾ ਸਿਸਟਮ ਤੇ ਨਾਲ ਚੱਲਦਾ ਆਉਣ ਡਿਆ, ਤੂੰ ਵੱਜਦਾ ਆਉਣ ਡਿਆ ਵਾ, ਬਾਜਾ ਮੇਰਾ ਵੀ, ਠੀਕ ਹੈ ਨਾ?
ਆੜੀ ਭਾਵੇਂ ਤਰਨ ਤਾਰਨ ਆੜੀ ਵੀਰ, ਫੋਨ ਕਰਕੇ ਮੇਰਾ ਵੀਰ ਭਰਾ ਜਦੋਂ ਮਰਜ਼ੀ ਆੜੀ ਤੇਰੀ ਦੀ।
ਤੇ ਜਿਹੜੇ ਦਿੰਦੇ ਆ ਨਾ ਸਾਇਲੈਂਟ, ਮੈਂ ਹੋਰ ਨਹੀਂ ਕਿਸੇ ਨੂੰ ਗਾਲ ਕੱਢਣੀ, ਪਰ ਉਹਨਾਂ ਦੀ ਮੈਂ ਸਾਰੀ ਉਮਰ ਲਈ ਯਾਦ ਰੱਖਣ। ਦੋਗਲੇ ਜਿੰਨੇ ਕੁੱਤੇ ਪਿੱਛੋਂ ਭੌਂਕਦੇ ਆ, ਠੀਕ ਆ? ਜਿਹੜੇ ਕੁੱਤੇ ਪਿੱਛੋਂ ਭੌਂਕਦੇ ਨਾ, ਉਹਨਾਂ ਨੂੰ ਖਾਸ ਕਰਕੇ ਆ।